ਤੋਂ ਸਾਹਮਣੇ ਆਈਆਂ ਨੇ। ਤਾਂ Air India company ਦੇ ਵਿੱਚ ਨੌਕਰੀਆਂ ਨਿਕਲੀਆਂ ਸੀ ਔਰ ਨੌਕਰੀ ਲੈਣ ਆਏ ਨੌਜਵਾਨਾਂ ਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੋ ਗਿਆ ਔਰ ਤਸਵੀਰਾਂ ਤੁਸੀਂ ਰੋਜ਼ਾਨਾ Spokesman ਤੇ ਦੇਖ ਰਹੇ ਹੋ। ਹਾਲਾਂਕਿ ਇਹ ਜਦੋਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਤਾਂ ਇਸ ਤਸਵੀਰਾਂ ਨੂੰ ਦੇਖ ਕੇ ਹਰ ਕੋਈ ਹੈਰਾਨ ਹੋਇਆ, ਕਿਉਂਕਿ ਜੇਕਰ ਗੱਲ ਕਰ ਲਈਏ ਦੇਸ਼ ਦੇ ਵਿੱਚ ਤਾਂ ਬੇਰੋਜ਼ਗਾਰੀ ਦੀ ਜਿਹੜੀ ਸੀਮਾ ਹੈ ਉਹ ਚਰਮ ਸੀਮਾ ਤੇ ਇਹ ਬੇਰੋਜ਼ਗਾਰੀ ਪਹੁੰਚ ਚੁੱਕੀ ਹੈ। ਤਾਂ ਇਸ ਨੂੰ ਲੈ ਕੇ ਜਿਹੜੀਆਂ ਤਸਵੀਰਾਂ ਨੇ ਜ਼ਰੂਰ ਹਰ ਕਿਸੇ ਨੂੰ ਹੈਰਾਨ ਕਰ ਰਹੀਆਂ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਮੁੰਬਈ ਤੋਂ ਸਾਹਮਣੇ ਆਏ ਨੇ। Air India ਕੰਪਨੀ ਦੇ ਵਿੱਚ ਨੌਕਰੀਆਂ ਨਿਕਲੀਆਂ ਸੀ ਔਰ ਨੌਜਵਾਨਾਂ ਦੀ ਤੁਸੀਂ ਗਿਣਤੀ ਦੇਖੋ ਔਰ ਇਹ ਇੰਟਰਵਿਊ ਦੇਣ ਦੇ ਲਈ ਆਏ ਸੀ, ਇਸ ਥਾਂ ਤੇ ਇੰਟਰਵਿਊ ਦੇਣ ਦੇ ਲਈ ਆਏ ਸੀ, ਪਰ ਜਿਨ੍ਹਾਂ ਵੱਲੋਂ ਇੰਟਰਵਿਊ ਲੈਣਾ ਸੀ ਉਹ ਵੀ ਜਿਹੜੇ ਮੁਲਾਜ਼ਮ ਸੀ ਹੈਰਾਨ ਹੋ ਗਏ, ਪਰੇਸ਼ਾਨ ਹੋ ਗਏ ਕਿ ਆਖਰਕਾਰ ਜਿਹੜੇ ਅਹੁਦਿਆਂ ਦੇ ਲਈ ਨੌਕਰੀਆਂ ਕੱਢੀਆਂ ਗਈਆਂ ਸੀ, ਭਰਤੀ ਕੱਢੀ ਗਈ ਸੀ ਔਰ ਇਹ ਜਿਹੜੇ ਨੌਜਵਾਨ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚ ਗਏ। ਜੋ ਜਾਣਕਾਰੀ ਸਾਹਮਣੇ ਆਈ ਕਿ ਤਕਰੀਬਨ 15,000 ਨੌਜਵਾਨਾਂ ਦੀ ਇਹ ਭੀੜ ਲੱਗੀ, ਪਰ ਇੱਕ ਰਿਪੋਰਟ ਦੇ ਮੁਤਾਬਕ ਇਹ ਜਿਹੜੀ ਗਿਣਤੀ ਹੈ ਉਹ 50,000 ਦੱਸੀ ਜਾ ਰਹੀ ਹੈ। ਤਾਂ Air India ਕੰਪਨੀ ਦੇ ਵਿੱਚ ਨੌਕਰੀ ਨਿਕਲੀ ਸੀ, ਨੌਕਰੀਆਂ ਨਿਕਲੀਆਂ ਸੀ ਔਰ ਨੌਕਰੀ ਲੈਣ ਆਏ ਨੌਜਵਾਨਾਂ ਦੀ ਗਿਣਤੀ ਦੇਖ ਕੇ ਵੀ ਜਿਹੜੇ Air India ਕੰਪਨੀ ਦੇ ਮੁਲਾਜ਼ਮ ਨੇ ਉਹ ਵੀ ਹੈਰਾਨ ਹੋ ਗਏ। ਔਰ ਤਸਵੀਰਾਂ ਜਿਹੜੀਆਂ ਨੇ ਇਹ ਮੁੰਬਈ ਦੇ ਕਲੀਨਾ ਤੋਂ ਸਾਹਮਣੇ ਇਹ ਨੇ, ਜਿੱਥੇ Air India ਕੰਪਨੀ ਵੱਲੋਂ ਇਹ ਆਰਗੇਨਾਈਜ਼ ਕੀਤਾ ਗਿਆ ਸੀ, ਜਿੱਥੇ ਨੌਜਵਾਨ ਜਿਹੜੇ ਨੇ ਇੰਟਰਵਿਊ ਦੇਣ ਦੇ ਲਈ ਆਏ ਸੀ, ਪਰ ਇੱਕ ਇੱਕ ਕਰਕੇ ਇਹ ਜਿਹੜੀਆਂ ਲੰਬੀਆਂ ਲਾਈਨਾਂ ਲੱਗੀਆਂ ਨੌਜਵਾਨਾਂ ਦੀਆਂ ਔਰ ਕਿਹਾ ਇਹ ਜਾ ਰਿਹਾ ਕਿ 15,000 ਬੇਰੁਜ਼ਗਾਰ ਨੌਜਵਾਨ ਨੌਕਰੀ ਲੈਣ ਦੇ ਲਈ ਪਹੁੰਚ ਗਏ ਔਰ ਇੱਕ ਰਿਪੋਰਟ ਦੇ ਮੁਤਾਬਕ 50,000 ਨੌਜਵਾਨਾਂ ਦਾ ਇਕੱਠ ਹੋ ਗਿਆ। ਨੌਕਰੀ ਲੈਣ ਆਏ ਨੌਜਵਾਨਾਂ ਦੀ ਭੀੜ ਦੇਖ ਕੇ ਹਰ ਕੋਈ ਹੈਰਾਨ ਹੋ ਗਿਆ। ਤਾਂ ਰੋਜ਼ਾਨਾ Spokesman ਤੇ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੋ ਮੁੰਬਈ ਦੇ ਕਲੀਨਾ ਤੋਂ ਸਾਹਮਣੇ ਆਏ ਨੇ। Air India ਕੰਪਨੀ ਨੇ ਨੌਕਰੀਆਂ ਕੱਢੀਆਂ ਸੀ ਔਰ ਨੌਕਰੀ ਲੈਣ ਦੇ ਲਈ ਇਹ ਨੌਜਵਾਨਾਂ ਦਾ ਭਾਰੀ ਇਕੱਠ ਹੋ ਗਿਆ, ਵੱਡਾ ਇਕੱਠ ਹੋ ਗਿਆ ਔਰ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਹਾਲਾਂਕਿ Air India ਕੰਪਨੀ ਵੱਲੋਂ ਸਹਾਇਕ ਅਤੇ ਯੂਟਿਲਿਟੀ ਏਜੰਟ ਦੇ ਅਹੁਦਿਆਂ ਲਈ ਇਹ ਨੌਕਰੀਆਂ ਕੱਢੀਆਂ ਗਈਆਂ ਸੀ ਔਰ ਉਸ ਤੋਂ ਬਾਅਦ ਜਦੋਂ ਇਸ ਜਿਹੜੇ ਨੌਜਵਾਨ ਨੇ ਜਿਹੜੇ ਨੌਕਰੀ ਲੈਣ ਆਏ ਸੀ, ਇਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਇਹਨਾਂ ਅਹੁਦਿਆਂ ਦੇ ਲਈ ਨੌਕਰੀ ਨਿਕਲੀ ਹੈ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਇੱਕ ਕਰਕੇ ਜਿਹੜੀ ਨੌਜਵਾਨਾਂ ਦੀ ਗਿਣਤੀ ਹੈ ਉਹ ਲਗਾਤਾਰ ਵੱਧਦੀ ਗਈ ਔਰ ਕਿਹਾ ਇਹ ਜਾ ਰਿਹਾ ਹੈ ਕਿ 50,000 ਨੌਜਵਾਨ ਨੌਕਰੀ ਲੈਣ ਦੇ ਲਈ ਪਹੁੰਚ ਗਿਆ। ਤਾਂ Air India ਕੰਪਨੀ ਵੱਲੋਂ ਨੌਕਰੀਆਂ ਕੱਢੀਆਂ ਗਈਆਂ ਸੀ ਸਹਾਇਕ ਅਤੇ ਯੂਟਿਲਿਟੀ ਏਜੰਟ ਦੇ ਅਹੁਦਿਆਂ ਲਈ ਔਰ ਨੌਕਰੀ ਲੈਣ ਦੇ ਲਈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਨੌਕਰੀ ਲੈਣ ਦੇ ਲਈ ਪਹੁੰਚ ਗਏ ਔਰ ਤਸਵੀਰਾਂ ਦੇਖ ਕੇ ਹਰ ਕੋਈ ਹੈਰਾਨ ਵੀ ਹੋ ਰਿਹਾ ਕਿ ਆਖਰਕਾਰ ਇੰਨੇ ਨੌਜਵਾਨ ਆ ਕਿੱਥੋਂ ਗਏ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੁੰਬਈ ਦੇ ਕਲੀਨਾ ਤੋਂ ਸਾਹਮਣੇ ਆਈਆਂ ਨੇ। ਤਕਰੀਬਨ ਜਿਹੜੀਆਂ ਨੌਕਰੀਆਂ ਨੇ ਉਹ ਕੰਪਨੀ ਦੇ ਸਹਾਇਕ ਅਤੇ ਯੂਟਿਲਿਟੀ ਏਜੰਟ ਦੇ ਅਹੁਦਿਆਂ ਲਈ ਕੱਢੀਆਂ ਗਈਆਂ ਸੀ, ਪਰ ਅਚਾਨਕ ਹੀ ਇਹ ਜਿਹੜੀ ਭੀੜ ਹੈ ਲਗਾਤਾਰ ਵੱਧਦੀ ਗਈ, ਨੌਜਵਾਨਾਂ ਦੇ ਇਕੱਠ ਹੁੰਦਾ ਰਿਹਾ ਔਰ ਇਸ ਨੂੰ ਦੇਖ ਕੇ Air India ਕੰਪਨੀ ਦੇ ਮੁਲਾਜ਼ਮ ਵੀ ਹੈਰਾਨ ਰਹਿ ਗਏ। ਹਾਲਾਂਕਿ ਉਹਨਾਂ ਨੇ ਬਾਅਦ ਵਿੱਚ ਨੌਜਵਾਨਾਂ ਨੂੰ ਇਹ ਕਿਹਾ ਕਿ ਤੁਸੀਂ ਆਪਣਾ ਸੀਵੀ ਜਮ੍ਹਾਂ ਕਰਵਾ ਦਿਓ ਤੇ ਤੁਸੀਂ ਚਲੇ ਜਾਓ, ਕਿਉਂਕਿ ਭਗਦੜ ਦੇ ਜਿਹੜੇ ਅਸਾਰ ਨੇ ਉਹ ਲਗਾਏ ਜਾ ਰਹੇ ਸੀ, ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਜਿਹੜੀ ਹੈ ਉਹ ਵਾਪਰ ਸਕਦੀ ਹੈ। ਤਾਂ ਇਸ ਨੂੰ ਲੈ ਕੇ ਜਿਹੜੇ ਉਹਨਾਂ ਦੇ ਨੌਜਵਾਨਾਂ ਦੇ ਸੀਵੀ ਲੈ ਕੇ ਉਹਨਾਂ ਨੂੰ ਵਾਪਸ ਘਰ ਮੋੜ ਦਿੱਤਾ ਗਿਆ। ਤਾਂ ਤਸਵੀਰਾਂ ਜਿਹੜੀਆਂ ਨੇ ਮੁੰਬਈ ਦੇ ਕਲੀਨਾ ਤੋਂ ਸਾਹਮਣੇ ਆਈਆਂ ਨੇ, ਜਿੱਥੇ Air India ਕੰਪਨੀ ਵੱਲੋਂ ਨੌਕਰੀਆਂ ਕੱਢੀਆਂ ਗਈਆਂ ਸੀ ਔਰ ਨੌਕਰੀ ਲੈਣ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚ ਗਏ। Air India ਕੰਪਨੀ 'ਚ ਨੌਕਰੀਆਂ ਨਿਕਲੀਆਂ ਸੀ ਔਰ ਨੌਕਰੀ ਲੈਣ ਆਏ ਨੌਜਵਾਨਾਂ ਦਾ ਵੱਡਾ ਇਕੱਠ ਹੋ ਗਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹ ਇਕੱਠ ਹੋ ਗਿਆ ਔਰ ਇਹ ਤਸਵੀਰਾਂ ਜਿਹੜੀਆਂ ਨੇ ਮੁੰਬਈ ਤੋਂ ਸਾਹਮਣੇ ਆਈਆਂ ਨੇ। ਤਾਂ Air India ਕੰਪਨੀ ਦੇ ਵਿੱਚ ਨੌਕਰੀਆਂ ਨਿਕਲੀਆਂ ਸੀ ਔਰ ਨੌਕਰੀ ਲੈਣ ਆਏ ਨੌਜਵਾਨਾਂ ਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੋ ਗਿਆ ਔਰ ਤਸਵੀਰਾਂ ਤੁਸੀਂ ਰੋਜ਼ਾਨਾ Spokesman ਤੇ ਦੇਖ ਰਹੇ ਹੋ। ਹਾਲਾਂਕਿ ਇਹ ਜਦੋਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਤਾਂ ਇਸ ਤਸਵੀਰਾਂ ਨੂੰ ਦੇਖ ਕੇ ਹਰ ਕੋਈ ਹੈਰਾਨ ਹੋਇਆ, ਕਿਉਂਕਿ ਜੇਕਰ ਗੱਲ ਕਰ ਲਈਏ ਦੇਸ਼ ਦੇ ਵਿੱਚ ਤਾਂ ਬੇਰੋਜ਼ਗਾਰੀ ਦੀ ਜਿਹੜੀ ਸੀਮਾ ਹੈ ਉਹ ਚਰਮ ਸੀਮਾ ਤੇ ਇਹ ਬੇਰੋਜ਼ਗਾਰੀ ਪਹੁੰਚ ਚੁੱਕੀ ਹੈ। ਤਾਂ ਇਸ ਨੂੰ ਲੈ ਕੇ ਜਿਹੜੀਆਂ ਤਸਵੀਰਾਂ ਨੇ ਜ਼ਰੂਰ ਹਰ ਕਿਸੇ ਨੂੰ ਹੈਰਾਨ ਕਰ ਰਹੀਆਂ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਮੁੰਬਈ ਤੋਂ ਸਾਹਮਣੇ ਆਏ ਨੇ। Air India ਕੰਪਨੀ ਦੇ ਵਿੱਚ ਨੌਕਰੀਆਂ ਨਿਕਲੀਆਂ ਸੀ ਔਰ ਨੌਜਵਾਨਾਂ ਦੀ ਤੁਸੀਂ ਗਿਣਤੀ ਦੇਖੋ ਔਰ ਇਹ ਇੰਟਰਵਿਊ ਦੇਣ ਦੇ ਲਈ ਆਏ ਸੀ, ਇਸ ਥਾਂ ਤੇ ਇੰਟਰਵਿਊ ਦੇਣ ਦੇ ਲਈ ਆਏ ਸੀ, ਪਰ ਜਿਨ੍ਹਾਂ ਵੱਲੋਂ ਇੰਟਰਵਿਊ ਲੈਣਾ ਸੀ ਉਹ ਵੀ ਜਿਹੜੇ ਮੁਲਾਜ਼ਮ ਸੀ ਹੈਰਾਨ ਹੋ ਗਏ, ਪਰੇਸ਼ਾਨ ਹੋ ਗਏ ਕਿ ਆਖਰਕਾਰ ਜਿਹੜੇ ਅਹੁਦਿਆਂ ਦੇ ਲਈ ਨੌਕਰੀਆਂ ਕੱਢੀਆਂ ਗਈਆਂ ਸੀ, ਭਰਤੀ ਕੱਢੀ ਗਈ ਸੀ ਔਰ ਇਹ ਜਿਹੜੇ ਨੌਜਵਾਨ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚ ਗਏ। ਜੋ ਜਾਣਕਾਰੀ ਸਾਹਮਣੇ ਆਈ ਕਿ ਤਕਰੀਬਨ 15,000 ਨੌਜਵਾਨਾਂ ਦੀ ਇਹ ਭੀੜ ਲੱਗੀ, ਪਰ ਇੱਕ ਰਿਪੋਰਟ ਦੇ ਮੁਤਾਬਕ ਇਹ ਜਿਹੜੀ ਗਿਣਤੀ ਹੈ ਉਹ 50,000 ਦੱਸੀ ਜਾ ਰਹੀ ਹੈ। ਤਾਂ Air India ਕੰਪਨੀ ਦੇ ਵਿੱਚ ਨੌਕਰੀ ਨਿਕਲੀ ਸੀ, ਨੌਕਰੀਆਂ ਨਿਕਲੀਆਂ ਸੀ ਔਰ ਨੌਕਰੀ ਲੈਣ ਆਏ ਨੌਜਵਾਨਾਂ ਦੀ ਗਿਣਤੀ ਦੇਖ ਕੇ ਵੀ ਜਿਹੜੇ Air India ਕੰਪਨੀ ਦੇ ਮੁਲਾਜ਼ਮ ਨੇ ਉਹ ਵੀ ਹੈਰਾਨ ਹੋ ਗਏ। ਔਰ ਤਸਵੀਰਾਂ ਜਿਹੜੀਆਂ ਨੇ ਇਹ ਮੁੰਬਈ ਦੇ ਕਲੀਨਾ ਤੋਂ ਸਾਹਮਣੇ ਇਹ ਨੇ, ਜਿੱਥੇ Air India ਕੰਪਨੀ ਵੱਲੋਂ ਇਹ ਆਰਗੇਨਾਈਜ਼ ਕੀਤਾ ਗਿਆ ਸੀ, ਜਿੱਥੇ ਨੌਜਵਾਨ ਜਿਹੜੇ ਨੇ ਇੰਟਰਵਿਊ ਦੇਣ ਦੇ ਲਈ ਆਏ ਸੀ, ਪਰ ਇੱਕ ਇੱਕ ਕਰਕੇ ਇਹ ਜਿਹੜੀਆਂ ਲੰਬੀਆਂ ਲਾਈਨਾਂ ਲੱਗ ਗਈਆਂ ਨੌਜਵਾਨਾਂ ਦੀਆਂ ਔਰ ਕਿਹਾ ਇਹ ਜਾ ਰਿਹਾ ਕਿ 15,000 ਬੇਰੁਜ਼ਗਾਰ ਨੌਜਵਾਨ ਨੌਕਰੀ ਲੈਣ ਦੇ ਲਈ ਪਹੁੰਚ ਗਏ ਔਰ ਇੱਕ ਰਿਪੋਰਟ ਦੇ ਮੁਤਾਬਕ 50,000 ਨੌਜਵਾਨਾਂ ਦਾ ਇਕੱਠ ਹੋ ਗਿਆ। ਨੌਕਰੀ ਲੈਣ ਆਏ ਨੌਜਵਾਨਾਂ ਦੀ ਭੀੜ ਦੇਖ ਕੇ ਹਰ ਕੋਈ ਹੈਰਾਨ ਹੋ ਗਿਆ। ਤਾਂ ਰੋਜ਼ਾਨਾ Spokesman ਤੇ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੋ ਮੁੰਬਈ ਦੇ ਕਲੀਨਾ ਤੋਂ ਸਾਹਮਣੇ ਆਏ ਨੇ। Air India ਕੰਪਨੀ ਨੇ ਨੌਕਰੀਆਂ ਕੱਢੀਆਂ ਸੀ ਔਰ ਨੌਕਰੀ ਲੈਣ ਦੇ ਲਈ ਇਹ ਨੌਜਵਾਨਾਂ ਦਾ ਭਾਰੀ ਇਕੱਠ ਹੋ ਗਿਆ, ਵੱਡਾ ਇਕੱਠ ਹੋ ਗਿਆ ਔਰ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਹਾਲਾਂਕਿ Air India ਕੰਪਨੀ ਵੱਲੋਂ ਸਹਾਇਕ ਅਤੇ ਯੂਟਿਲਿਟੀ ਏਜੰਟ ਦੇ ਅਹੁਦਿਆਂ ਲਈ ਇਹ ਨੌਕਰੀਆਂ ਕੱਢੀਆਂ ਗਈਆਂ ਸੀ ਔਰ ਉਸ ਤੋਂ ਬਾਅਦ ਜਦੋਂ ਇਸ ਜਿਹੜੇ ਨੌਜਵਾਨ ਨੇ, ਜਿਹੜੇ ਨੌਕਰੀ ਲੈਣ ਆਏ ਸੀ, ਇਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਇਹਨਾਂ ਅਹੁਦਿਆਂ ਦੇ ਲਈ ਨੌਕਰੀ ਨਿਕਲੀ ਹੈ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਇੱਕ ਕਰਕੇ ਜਿਹੜੀ ਨੌਜਵਾਨਾਂ ਦੀ ਗਿਣਤੀ ਹੈ ਉਹ ਲਗਾਤਾਰ ਵੱਧਦੀ ਗਈ ਔਰ ਕਿਹਾ ਇਹ ਜਾ ਰਿਹਾ ਹੈ ਕਿ 50,000 ਨੌਜਵਾਨ ਨੌਕਰੀ ਲੈਣ ਦੇ ਲਈ ਪਹੁੰਚ ਗਿਆ। ਤਾਂ Air India company ਵੱਲੋਂ ਨੌਕਰੀਆਂ ਕੱਢੀਆਂ ਗਈਆਂ ਸੀ ਸਹਾਇਕ ਅਤੇ ਯੂਟਿਲਿਟੀ ਏਜੰਟ ਦੇ ਅਹੁਦਿਆਂ ਲਈ ਔਰ ਨੌਕਰੀ ਲੈਣ ਦੇ ਲਈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਨੌਕਰੀ ਲੈਣ ਦੇ ਲਈ ਪਹੁੰਚ ਗਏ ਔਰ ਤਸਵੀਰਾਂ ਦੇਖ ਕੇ ਹਰ ਕੋਈ ਹੈਰਾਨ ਵੀ ਹੋ ਰਿਹਾ ਕਿ ਆਖਰਕਾਰ ਇੰਨੇ ਨੌਜਵਾਨ ਆ ਕਿੱਥੋਂ ਗਏ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੁੰਬਈ ਦੇ ਕਲੀਨਾ ਤੋਂ ਸਾਹਮਣੇ ਆਈਆਂ ਨੇ। ਤਕਰੀਬਨ ਜਿਹੜੀਆਂ ਨੌਕਰੀਆਂ ਨੇ ਉਹ ਕੰਪਨੀ ਦੇ ਸਹਾਇਕ ਅਤੇ ਯੂਟਿਲਿਟੀ ਏਜੰਟ ਦੇ ਅਹੁਦਿਆਂ ਲਈ ਕੱਢੀਆਂ ਗਈਆਂ ਸੀ, ਪਰ ਅਚਾਨਕ ਹੀ ਇਹ ਜਿਹੜੀ ਭੀੜ ਹੈ ਲਗਾਤਾਰ ਵੱਧਦੀ ਗਈ, ਨੌਜਵਾਨਾਂ ਦੇ ਇਕੱਠ ਹੁੰਦਾ ਰਿਹਾ ਔਰ ਇਸ ਨੂੰ ਦੇਖ ਕੇ Air India company ਦੇ ਮੁਲਾਜ਼ਮ ਵੀ ਹੈਰਾਨ ਰਹਿ ਗਏ। ਹਾਲਾਂਕਿ ਉਹਨਾਂ ਨੇ ਬਾਅਦ ਵਿੱਚ ਨੌਜਵਾਨਾਂ ਨੂੰ ਇਹ ਕਿਹਾ ਕਿ ਤੁਸੀਂ ਆਪਣਾ ਸੀਵੀ ਜਮ੍ਹਾਂ ਕਰਵਾ ਦਿਓ ਤੇ ਤੁਸੀਂ ਚਲੇ ਜਾਓ, ਕਿਉਂਕਿ ਭਗਦੜ ਦੇ ਜਿਹੜੇ ਅਸਾਰ ਨੇ ਉਹ ਲਗਾਏ ਜਾ ਰਹੇ ਸੀ, ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਜਿਹੜੀ ਹੈ ਉਹ ਵਾਪਰ ਸਕਦੀ ਹੈ। ਤਾਂ ਇਸ ਨੂੰ ਲੈ ਕੇ ਜਿਹੜੇ ਉਹਨਾਂ ਦੇ ਨੌਜਵਾਨਾਂ ਦੇ ਸੀਵੀ ਲੈ ਕੇ ਉਹਨਾਂ ਨੂੰ ਵਾਪਸ ਘਰ ਮੋੜ ਦਿੱਤਾ ਗਿਆ। ਤਾਂ ਤਸਵੀਰਾਂ ਜਿਹੜੀਆਂ ਨੇ ਮੁੰਬਈ ਦੇ ਕਲੀਨਾ ਤੋਂ ਸਾਹਮਣੇ ਆਈਆਂ ਨੇ, ਜਿੱਥੇ Air India company ਵੱਲੋਂ ਨੌਕਰੀਆਂ ਕੱਢੀਆਂ ਗਈਆਂ ਸੀ ਔਰ ਨੌਕਰੀ ਲੈਣ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚ।